ਪ੍ਰਾਈਵੇਟ ਸਕੂਲ ਵਾਲਿਆਂ ਨੂੰ ਕੋਈ ਪੁੱਛੇ ਕਿ ਨਰਸਰੀ ਕਲਾਸ ਦੇ ਬੱਚੇ ਨੂੰ ਅਜਿਹੀ ਤੁਸੀਂ ਕਿਹੜੀ ਰਾਕਟ ਸਾਇੰਸ ਪੜ੍ਹਾ ਰਹੇ ਹੋ ਕਿ ਉਸ ਦਾ ਤੁਸੀਂ 1.5 ਤੋਂ 2 ਲੱਖ ਰੁਪਇਆ ਚਾਰਜ ਕਰ ਰਹੇ ਹੋ ਫੀਸ ਦਾ। ਮਤਲਬ ਕਿ ਜੇਕਰ ਤੁਹਾਡਾ ਬੱਚਾ ਇਹਨਾਂ ਵੱਡੇ ਸਕੂਲਾਂ ਦੇ ਵਿੱਚ ਨਰਸਰੀ ਦੀ ਪੜ੍ਹਾਈ ਵੀ ਕਰ ਰਿਹਾ ਹੈ, ਤਾਂ ਵੀ ਤੁਹਾਨੂੰ ਸਾਲ ਦੇ 2.5 ਲੱਖ ਰੁਪਏ ਇਹਨਾਂ ਸਕੂਲ ਵਾਲਿਆਂ ਨੂੰ ਦੇਣੇ ਪੈਣਗੇ। ਇਹ ਜਿਹੜਾ ਮੈਂ ਤੁਹਾਨੂੰ ਫੀਸ ਦਾ ਫਾਰਮ ਦਿਖਾਇਆ ਹੈ, ਨਾ ਹੀ ਇਹਨਾਂ ਦੇ ਵਿੱਚ ਮੈਂ ਬੁੱਕਸ ਦੇ ਚਾਰਜੇਸ ਪਾਏ ਨੇ, ਨਾ ਹੀ ਯੂਨੀਫਾਰਮ ਦੇ ਚਾਰਜੇਸ ਪਾਏ ਨੇ ਤੇ ਨਾ ਹੀ ਜਿਹੜੇ ਟ੍ਰਿਪ ਹੁੰਦੇ ਨੇ ਉਹਨਾਂ ਦੇ ਚਾਰਜੇਸ ਪਾਏ ਨੇ। ਕਈ ਸਕੂਲਾਂ ਦੇ ਵਿੱਚ ਤਾਂ ਲਾਇਬ੍ਰੇਰੀ ਤੱਕ ਦੀ ਫੀਸ ਵੀ ਅਲੱਗ ਤੋਂ ਲਈ ਜਾਂਦੀ ਹੈ ਬੱਚਿਆਂ ਤੋਂ, ਕਿਉਂਕਿ ਜਦੋਂ ਕੋਈ ਬੱਚਾ ਆਪਣੀ ਫੀਸ ਲੇਟ ਕਰੇਗਾ ਤਾਂ ਫਿਰ ਉਸ ਨੂੰ ਇਸ ਲਾਇਬ੍ਰੇਰੀ ਦੇ ਵਿੱਚ ਹੀ ਤਾਂ ਬੰਦ ਕਰਨਾ ਹੈ। ਐਨੂਅਲ ਫੰਕਸ਼ਨ ਦੇ ਚਾਰਜੇਸ ਅਲੱਗ ਤੋਂ ਲਏ ਜਾਂਦੇ ਨੇ ਤੇ ਕਈ ਸਕੂਲਾਂ ਦੇ ਵਿੱਚ ਤਾਂ ਏਸੀ ਵਾਲੇ ਸੈਕਸ਼ਨ ਵੀ ਅਲੱਗ ਹੁੰਦੇ ਨੇ। ਮਤਲਬ ਕਿ ਜੇਕਰ ਬੱਚਾ ਏਸੀ ਕਲਾਸਰੂਮ ਦੇ ਵਿੱਚ ਬੈਠੇਗਾ ਤਾਂ ਉਸ ਦੇ ਲਈ ਤੁਹਾਨੂੰ ਪੇਰੈਂਟਸ ਨੂੰ ਅਲੱਗ ਤੋਂ ਚਾਰਜੇਸ ਪੇ ਕਰਨੇ ਪੈਣਗੇ। ਤੇ ਇਹਨਾਂ ਸਕੂਲਾਂ ਦੀ ਜਿਹੜੀ ਬੇਸਿਕ ਸਟੇਸ਼ਨਰੀ ਹੁੰਦੀ ਹੈ, ਉਹ ਵੀ ਤੁਹਾਨੂੰ ਸਕੂਲ ਦੇ ਵਿੱਚੋਂ ਹੀ ਲੈਣੀ ਪੈਂਦੀ ਹੈ, ਤੁਸੀਂ ਬਾਹਰ ਤੋਂ ਨਹੀਂ ਲੈ ਸਕਦੇ। ਯੂਨੀਫਾਰਮ ਨੂੰ ਵੀ ਇਹ ਸਕੂਲ ਵਾਲੇ ਬਾਹਰ ਦੇ ਰੇਟਾਂ ਤੋਂ 4 ਗੁਣਾ ਵੱਧ ਕੇ ਵੇਚਦੇ ਨੇ, 4 ਗੁਣਾ ਵੱਧ ਰੇਟ ਲਗਾ ਕੇ ਵੇਚਦੇ ਨੇ। ਉਹ ਵੀ ਇੱਕ ਯੂਨੀਫਾਰਮ ਨਹੀਂ, ਚਾਰ ਚਾਰ ਯੂਨੀਫਾਰਮ ਹੁੰਦੀਆਂ ਨੇ ਬੱਚਿਆਂ ਦੀਆਂ। ਇੰਡੀਆ ਦੇ ਵਿੱਚ ਹੁਣ ਪ੍ਰਾਈਵੇਟ ਸਕੂਲ ਵਾਲੇ ਐਡਾ ਵੱਡਾ ਸਕੈਮ ਚਲਾ ਰਹੇ ਨੇ ਕਿ ਉਹਨਾਂ ਨੇ ਸਾਰੀਆਂ ਹੀ ਹੱਦਾਂ ਪਾਰ ਕਰਕੇ ਰੱਖ ਦਿੱਤੀਆਂ ਨੇ। ਜਦੋਂ ਜੀ ਕਰਦਾ ਹੈ ਆਪਣੀ ਮਨਮਰਜ਼ੀ ਦੇ ਨਾਲ ਫੀਸ ਵਧਾ ਦਿੰਦੇ ਨੇ। ਸਮੇਂ ਸਿਰ ਫੀਸ ਨਾ ਮਿਲੇ ਤਾਂ ਬੱਚਿਆਂ ਨੂੰ ਉਹ ਕੈਦੀ ਤੱਕ ਵੀ ਬਣਾ ਲੈਂਦੇ ਨੇ। ਜਿਹੜਾ ਬੱਚਾ ਸਮੇਂ ਸਿਰ ਫੀਸ ਨਹੀਂ ਦੇ ਪਾਉਂਦਾ, ਉਸ ਨੂੰ ਜਲੀਲ ਕੀਤਾ ਜਾਂਦਾ ਹੈ, ਵਾਸ਼ਰੂਮ ਨਹੀਂ ਜਾਣ ਦਿੱਤਾ ਜਾਂਦਾ, ਦੂਜੇ ਬੱਚਿਆਂ ਦੇ ਸਾਹਮਣੇ ਵਾਰ-ਵਾਰ ਉਸ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਹਾਲਾਤ ਤਾਂ ਇਹ ਹੋ ਗਏ ਨੇ ਕਿ ਪ੍ਰੀ ਨਰਸਰੀ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਵੀ ਫੀਸ ਹੁਣ ਲੱਖਾਂ ਦੇ ਵਿੱਚ ਪਹੁੰਚ ਚੁੱਕੀ ਹੈ। ਕਿਸੇ ਵਧੀਆ ਸਕੂਲ ਦੇ ਵਿੱਚ ਜੇ ਕੋਈ ਪੇਰੈਂਟਸ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਲੱਖ ਵਾਰ ਇਹ ਸੋਚਦਾ ਹੈ ਕਿ ਮੈਂ ਇਹ ਸਟੈਪ ਚੱਕਾਂ ਜਾਂ ਨਾ ਚੱਕਾਂ। ਪਰ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਲਈ, ਉਹਨਾਂ ਦੇ ਵਧੀਆ ਫਿਊਚਰ ਦੇ ਲਈ, ਉਹਨਾਂ ਦੀ ਐਜੂਕੇਸ਼ਨ ਦੇ ਲਈ ਮਾਂ-ਬਾਪ ਆਪਣੀ ਹੈਸੀਅਤ ਤੋਂ ਵੱਧ ਕੇ ਬੱਚਿਆਂ ਦੇ ਉੱਪਰ ਖਰਚ ਕਰਦੇ ਨੇ। ਉਹਨਾਂ ਨੂੰ ਵਧੀਆ ਤੋਂ ਵਧੀਆ, ਆਪਣੀ ਹੈਸੀਅਤ ਦੇ ਨਾਲੋਂ ਜ਼ਿਆਦਾ ਵਧੀਆ ਸਕੂਲ ਦੇ ਵਿੱਚ ਦਾਖਲਾ ਕਰਵਾਉਂਦੇ ਨੇ ਤੇ ਇਹੀ ਚੀਜ਼ ਦਾ ਫਾਇਦਾ ਚੱਕ ਰਹੇ ਨੇ ਪ੍ਰਾਈਵੇਟ ਸਕੂਲ ਵਾਲੇ। ਪ੍ਰਾਈਵੇਟ ਸਕੂਲ ਵਾਲਿਆਂ ਨੂੰ ਕੋਈ ਪੁੱਛੇ ਕਿ ਨਰਸਰੀ ਕਲਾਸ ਦੇ ਬੱਚੇ ਨੂੰ ਅਜਿਹੀ ਤੁਸੀਂ ਕਿਹੜੀ ਰਾਕਟ ਸਾਇੰਸ ਪੜ੍ਹਾ ਰਹੇ ਹੋ ਕਿ ਉਸ ਦਾ ਤੁਸੀਂ 1.5 ਤੋਂ 2 ਲੱਖ ਰੁਪਇਆ ਚਾਰਜ ਕਰ ਰਹੇ ਹੋ ਫੀਸ ਦਾ। ਮੰਨ ਲਓ ਤੁਹਾਡੀ ਪੜ੍ਹਾਈ ਬਹੁਤ ਜ਼ਿਆਦਾ ਵਧੀਆ ਹੈ, ਤੁਸੀਂ ਤਾਂ ਇੰਨੇ ਪੈਸੇ ਲੈ ਰਹੇ ਹੋ, ਪਰ ਜੇ ਤੁਹਾਡੀ ਇੰਨੀ ਜ਼ਿਆਦਾ ਵਧੀਆ ਪੜ੍ਹਾਈ ਹੈ ਤਾਂ ਬੱਚਿਆਂ ਨੂੰ ਟਿਊਸ਼ਨ ਕਿਉਂ ਰੱਖਣੀ ਪੈ ਰਹੀ ਹੈ? ਮਾਂ-ਪਿਓ ਵੀ ਇੱਥੇ ਮਜਬੂਰ ਨੇ। ਜਦੋਂ ਬੱਚਿਆਂ ਦੇ ਫਿਊਚਰ ਦੀ ਗੱਲ ਆਉਂਦੀ ਹੈ ਤਾਂ ਉਹ ਵੀ ਔਖੇ ਸੌਖੇ ਹੋ ਕੇ ਬੱਚਿਆਂ ਦੀ ਫੀਸ ਭਰ ਦਿੰਦੇ ਨੇ, ਚਾਹੇ ਉਹ ਕਿੰਨੀ ਵੀ ਹੋਵੇ। ਕੋਈ ਪੇਰੈਂਟਸ ਗਲਤੀ ਦੇ ਨਾਲ ਸਕੂਲ ਵਾਲਿਆਂ ਨੂੰ ਇਹ ਕੁਐਸਚਨ ਪੁੱਟ ਕਰ ਦੇਵੇ ਕਿ ਇੰਨੀ ਫੀਸ ਤੁਸੀਂ ਕਿਸ ਚੀਜ਼ ਦੀ ਲੈ ਰਹੇ ਹੋ ਜਾਂ ਆਪਣੀ ਮਨਮਰਜ਼ੀ ਦੇ ਨਾਲ ਤੁਸੀਂ ਕਿਉਂ ਇੰਨੀ ਜ਼ਿਆਦਾ ਫੀਸ ਵਧਾ ਰਹੇ ਹੋ, ਤਾਂ ਉਹ ਧਮਕੀ ਦਿੰਦੇ ਨੇ ਬੱਚਿਆਂ ਦੇ ਮਾਪਿਆਂ ਨੂੰ ਕਿ ਆਪਣੇ ਬੱਚੇ ਦਾ ਨਾਮ ਕਟਵਾ ਲਓ, ਸਾਨੂੰ ਨਹੀਂ ਤੁਹਾਡੇ ਬੱਚੇ ਦੀ ਲੋੜ। ਬੱਚਿਆਂ ਦੇ ਪੇਰੈਂਟਸ ਸਿਰਫ ATM machine ਬਣ ਚੁੱਕੇ ਨੇ ਪ੍ਰਾਈਵੇਟ ਸਕੂਲ ਵਾਲਿਆਂ ਦੇ ਲਈ। ਇਹ ਇਸ਼ੂ ਸਿਰਫ ਪੰਜਾਬ ਦਾ ਨਹੀਂ ਹੈ, ਬਲਕਿ ਪੂਰੇ ਦੇਸ਼ ਦੇ ਹੀ ਅਜਿਹੇ ਹਾਲਾਤ ਬਣੇ ਹੋਏ ਨੇ। ਪਰ ਕੀ ਤੁਸੀਂ ਇਹ ਚੀਜ਼ ਦੇ ਉੱਪਰ ਕਦੇ ਧਿਆਨ ਦਿੱਤਾ ਹੈ ਕਿ ਪ੍ਰਾਈਵੇਟ ਸਕੂਲ ਵਾਲੇ ਇੰਨੀ ਜ਼ਿਆਦਾ ਦਾਦਾਗਿਰੀ ਕਿਵੇਂ ਕਰ ਲੈਂਦੇ ਨੇ ਤੇ ਇਹਨਾਂ ਦੇ ਖਿਲਾਫ ਸਰਕਾਰ ਵੀ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ? ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਈ ਲਿਖਾਈ ਦੇਵੇ, ਵਧੀਆ ਐਜੂਕੇਸ਼ਨ ਦੇਵੇ। ਇਸ ਲਈ ਉਹ ਆਪਣੀ ਹੈਸੀਅਤ ਦੇ ਨਾਲੋਂ ਜ਼ਿਆਦਾ ਜਾ ਕੇ ਬੱਚਿਆਂ ਦੀਆਂ ਫੀਸਾਂ ਭਰਦੇ ਨੇ। ਉਹ ਆਪਣੀ ਜ਼ਿੰਦਗੀ ਦੇ ਨਾਲ ਹਰ ਇੱਕ ਕੰਪਰੋਮਾਈਜ਼ ਕਰ ਲੈਂਦੇ ਨੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਤਾਂ ਕਿ ਉਹਨਾਂ ਦਾ ਬੱਚਾ ਵਧੀਆ ਪੜ੍ਹਾਈ ਕਰੇ, ਵਧੀਆ ਸਕੂਲ ਦੇ ਵਿੱਚ ਪੜ੍ਹੇ। ਹਰ ਇੱਕ ਮਾਂ-ਬਾਪ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ, ਆਪਣੀਆਂ ਖੁਆਇਸ਼ਾਂ ਨੂੰ ਮਾਰ ਲੈਂਦਾ ਹੈ, ਤਾਂ ਕਿ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕ ਸਕੇ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਇਹ ਵੱਡੀਆਂ ਵੱਡੀਆਂ ਕੱਚ ਦੀਆਂ ਬਿਲਡਿੰਗਾਂ ਵਾਲੇ ਸਕੂਲ ਦੋ ਗਾਰਡ ਅਤੇ 4-5 ਬੱਸਾਂ ਨੂੰ ਖੜਾ ਕੇ ਆਪਣਾ ਜਿਹੜਾ ਸਕੂਲ ਤਿਆਰ ਕਰਦੇ ਨੇ, ਉਸ ਦੇ ਵਿੱਚ ਪੇਰੈਂਟਸ ਨੂੰ ਬਹੁਤ ਜ਼ਿਆਦਾ ਸੁਪਨੇ ਦਿਖਾ ਦਿੰਦੇ ਨੇ। ਇਹ ਸਕੂਲ ਵਾਲੇ ਪੇਰੈਂਟਸ ਨੂੰ ਕਹਿੰਦੇ ਨੇ ਕਿ ਸਾਡਾ ਸਕੂਲ ਤਾਂ ਜੀ ਸਿੱਖਿਆ ਦਾ ਮੰਦਿਰ ਹੈ, ਇੱਥੇ ਜਿਹੜੀ ਪੜ੍ਹਾਈ ਕਰਾਈ ਜਾਂਦੀ ਹੈ ਵਰਲਡ ਦੇ ਵਿੱਚ ਹੋਰ ਕਿਤੇ ਵੀ ਨਹੀਂ ਹੁੰਦੀ। ਜਿਹੜੇ ਪੇਰੈਂਟਸ ਆਪ ਕਦੇ ਅਜਿਹੇ ਸਕੂਲਾਂ ਦੇ ਵਿੱਚ ਨਹੀਂ ਗਏ ਹੁੰਦੇ, ਉਹ ਹਮੇਸ਼ਾ ਇਹਨਾਂ ਸਕੂਲਾਂ ਦੇ ਬਾਹਰ ਦੀ ਲੰਘਦੇ ਹੁੰਦੇ ਸੀ। ਜਦੋਂ ਉਹਨਾਂ ਦਾ ਟਾਈਮ ਸੀ ਪੜ੍ਹਨ ਦਾ, ਤਾਂ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਇਹ ਚੀਜ਼ ਨਹੀਂ ਕਰ ਸਕੇ, ਕਮ ਸੇ ਕਮ ਸਾਡੇ ਬੱਚੇ ਤਾਂ ਇਹਨਾਂ ਸਕੂਲਾਂ ਦੇ ਵਿੱਚ ਪੜ੍ਹ ਲੈਣ। ਇਸ ਲਈ ਉਹ ਆਪਣੀ ਜੇਬ ਦੇ ਉੱਪਰ ਬੋਝ ਪਾਉਂਦੇ ਨੇ ਤੇ ਜਿੰਨੀ ਇਹ ਮਨਮਰਜ਼ੀ ਦੀ ਫੀਸ ਉਹਨਾਂ ਤੋਂ ਮੰਗਦੇ ਨੇ, ਤਾਂ ਇਹ ਪੇਰੈਂਟਸ ਵਿਚਾਰੇ ਇਧਰੋਂ ਉਧਰੋਂ ਜਿੱਦਾਂ ਵੀ ਕਿੱਦਾਂ ਹੋ ਸਕਦਾ ਹੈ ਅਰੇਂਜ ਕਰਕੇ ਪ੍ਰਾਈਵੇਟ ਸਕੂਲ ਵਾਲਿਆਂ ਦਾ ਢਿੱਡ ਭਰਦੇ ਨੇ। ਇਹ ਇੱਕ ਵੱਡੇ ਸਕੂਲ ਦਾ ਫੀਸ ਦਾ ਫਾਰਮ ਹੈ। ਮੈਂ ਤੁਹਾਨੂੰ ਨਾਮ ਤਾਂ ਨਹੀਂ ਦੱਸ ਸਕਦਾ, ਪਰ ਤੁਸੀਂ ਆਪ ਦੇਖੋ ਕਿ ਇਹਨਾਂ ਦੇ ਵਿੱਚ ਕਿੱਦਾਂ ਕਿੱਦਾਂ ਦੇ ਚਾਰਜੇਸ ਲਏ ਜਾਂਦੇ ਨੇ। ਐਡਮਿਸ਼ਨ ਫੀਸ ਹੈ 35,000, ਟਿਊਸ਼ਨ ਫੀਸ ਨਰਸਰੀ ਤੋਂ ਲੈ ਕੇ 12ਵੀਂ ਤੱਕ ਪੂਰੇ ਸਾਲ ਦੀ 1,38,000, ਫਿਰ ਐਨੂਅਲ ਚਾਰਜੇਸ ਨਰਸਰੀ ਦੇ 36,000, ਟਰਾਂਸਪੋਰਟ ਫੀਸ ਜੇਕਰ ਘਰ 8 ਕਿਲੋਮੀਟਰ ਦੇ ਅੰਦਰ ਹੈ ਤਾਂ 4000, ਜੇਕਰ 8 ਕਿਲੋਮੀਟਰ ਤੋਂ ਜ਼ਿਆਦਾ ਹੈ ਤਾਂ 6000 ਰੁਪਇਆ ਪਰ ਮੰਥ ਦੀ। ਮਤਲਬ ਕਿ ਜੇਕਰ ਤੁਹਾਡਾ ਬੱਚਾ ਇਹਨਾਂ ਵੱਡੇ ਸਕੂਲਾਂ ਦੇ ਵਿੱਚ ਨਰਸਰੀ ਦੀ ਪੜ੍ਹਾਈ ਵੀ ਕਰ ਰਿਹਾ ਹੈ, ਤਾਂ ਵੀ ਤੁਹਾਨੂੰ ਸਾਲ ਦੇ 2.5 ਲੱਖ ਰੁਪਏ ਇਹਨਾਂ ਸਕੂਲ ਵਾਲਿਆਂ ਨੂੰ ਦੇਣੇ ਪੈਣਗੇ। ਇਹ ਜਿਹੜਾ ਮੈਂ ਤੁਹਾਨੂੰ ਫੀਸ ਦਾ ਫਾਰਮ ਦਿਖਾਇਆ ਹੈ, ਨਾ ਹੀ ਇਹਨਾਂ ਦੇ ਵਿੱਚ ਮੈਂ ਬੁੱਕਸ ਦੇ ਚਾਰਜੇਸ ਪਾਏ ਨੇ, ਨਾ ਹੀ ਯੂਨੀਫਾਰਮ ਦੇ ਚਾਰਜੇਸ ਪਾਏ ਨੇ ਤੇ ਨਾ ਹੀ ਜਿਹੜੇ ਟ੍ਰਿਪ ਹੁੰਦੇ ਨੇ ਉਹਨਾਂ ਦੇ ਚਾਰਜੇਸ ਪਾਏ ਨੇ। ਕਈ ਸਕੂਲਾਂ ਦੇ ਵਿੱਚ ਤਾਂ ਲਾਇਬ੍ਰੇਰੀ ਤੱਕ ਦੀ ਫੀਸ ਵੀ ਅਲੱਗ ਤੋਂ ਲਈ ਜਾਂਦੀ ਹੈ ਬੱਚਿਆਂ ਤੋਂ, ਕਿਉਂਕਿ ਜਦੋਂ ਕੋਈ ਬੱਚਾ ਆਪਣੀ ਫੀਸ ਲੇਟ ਕਰੇਗਾ ਤਾਂ ਫਿਰ ਉਸ ਨੂੰ ਇਸ ਲਾਇਬ੍ਰੇਰੀ ਦੇ ਵਿੱਚ ਹੀ ਤਾਂ ਬੰਦ ਕਰਨਾ ਹੈ। ਐਨੂਅਲ ਫੰਕਸ਼ਨ ਦੇ ਚਾਰਜੇਸ ਅਲੱਗ ਤੋਂ ਲਏ ਜਾਂਦੇ ਨੇ ਤੇ ਕਈ ਸਕੂਲਾਂ ਦੇ ਵਿੱਚ ਤਾਂ ਏਸੀ ਵਾਲੇ ਸੈਕਸ਼ਨ ਵੀ ਅਲੱਗ ਹੁੰਦੇ ਨੇ। ਮਤਲਬ ਕਿ ਜੇਕਰ ਬੱਚਾ ਏਸੀ ਕਲਾਸਰੂਮ ਦੇ ਵਿੱਚ ਬੈਠੇਗਾ ਤਾਂ ਉਸ ਦੇ ਲਈ ਤੁਹਾਨੂੰ ਪੇਰੈਂਟਸ ਨੂੰ ਅਲੱਗ ਤੋਂ ਚਾਰਜੇਸ ਪੇ ਕਰਨੇ ਪੈਣਗੇ। ਤੇ ਇਹਨਾਂ ਸਕੂਲਾਂ ਦੀ ਜਿਹੜੀ ਬੇਸਿਕ ਸਟੇਸ਼ਨਰੀ ਹੁੰਦੀ ਹੈ, ਉਹ ਵੀ ਤੁਹਾਨੂੰ ਸਕੂਲ ਦੇ ਵਿੱਚੋਂ ਹੀ ਲੈਣੀ ਪੈਂਦੀ ਹੈ, ਤੁਸੀਂ ਬਾਹਰ ਤੋਂ ਨਹੀਂ ਲੈ ਸਕਦੇ। ਯੂਨੀਫਾਰਮ ਨੂੰ ਵੀ ਇਹ ਸਕੂਲ ਵਾਲੇ ਬਾਹਰ ਦੇ ਰੇਟਾਂ ਤੋਂ 4 ਗੁਣਾ ਵੱਧ ਕੇ ਵੇਚਦੇ ਨੇ, 4 ਗੁਣਾ ਵੱਧ ਰੇਟ ਲਗਾ ਕੇ ਵੇਚਦੇ ਨੇ। ਉਹ ਵੀ ਇੱਕ ਯੂਨੀਫਾਰਮ ਨਹੀਂ, ਚਾਰ ਚਾਰ ਯੂਨੀਫਾਰਮ ਹੁੰਦੀਆਂ ਨੇ ਬੱਚਿਆਂ ਦੀਆਂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਇਹ ਸੋਚੋ ਕਿ ਜਿਹੜੀ ਮਿਡਲ ਕਲਾਸ ਇੰਡੀਅਨ ਫੈਮਿਲੀ ਹੈ, ਕੀ ਉਹ ਆਪਣੇ ਬੱਚਿਆਂ ਨੂੰ ਇੰਨੇ ਵੱਡੇ ਸਕੂਲਾਂ ਦੇ ਵਿੱਚ ਪੜ੍ਹਾ ਲੈਣਗੀਆਂ, ਜਾਂ ਪੜ੍ਹਾਉਣਗੀਆਂ ਤਾਂ ਕਿਵੇਂ ਪੜ੍ਹਾਉਣਗੀਆਂ? ਇੰਡੀਆ ਦੇ ਅੰਦਰ ਜੇਕਰ ਤੁਸੀਂ ਮਹੀਨੇ ਦੇ 66,000 ਰੁਪਏ ਕਮਾਉਂਦੇ ਹੋ ਤਾਂ ਤੁਸੀਂ ਇੰਡੀਆ ਦੇ 10% ਲੋਕਾਂ ਦੇ ਵਿੱਚ ਆਉਂਦੇ ਹੋ, ਪਰ ਇਸ ਦੇ ਬਾਵਜੂਦ ਵੀ ਤੁਸੀਂ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਨਹੀਂ ਪੜ੍ਹਾ ਸਕਦੇ, ਉਹਨਾਂ ਦਾ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦੇ। ਤਕਰੀਬਨ ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਇਹ ਆਪਣੇ ਸਕੂਲ ਦੀ ਫੀਸ ਹਰ ਸਾਲ 10 ਤੋਂ ਲੈ ਕੇ 20% ਵਧਾ ਦਿੰਦੇ ਨੇ, ਉਹ ਵੀ ਬਿਨਾਂ ਕਿਸੇ ਨੂੰ ਦੱਸੇ। ਕਈ ਪ੍ਰਾਈਵੇਟ ਸਕੂਲ ਵਾਲੇ ਕੀ ਕਰਦੇ ਨੇ, ਗਵਰਨਮੈਂਟ ਤੋਂ ਪਹਿਲਾਂ ਕੌੜੀਆਂ ਦੇ ਭਾਅ ਜ਼ਮੀਨ ਖਰੀਦਦੇ ਨੇ, ਫਿਰ ਇਹਨਾਂ ਦੇ ਉੱਪਰ ਵੱਡੇ ਵੱਡੇ ਸਕੂਲ ਬਣਾ ਦਿੰਦੇ ਨੇ ਤੇ ਚੈਰੀਟੇਬਲ ਦਾ ਟੈਗ ਲਗਾ ਕੇ ਇਹ ਸਕੂਲਾਂ ਦਾ ਟੈਕਸ ਵੀ ਨਹੀਂ ਭਰਦੇ। ਤੇ ਇਹ ਸਕੂਲ ਮੈਨੇਜਮੈਂਟ ਦਾ ਬਿਹੇਵੀਅਰ ਇਦਾਂ ਦਾ ਹੁੰਦਾ ਹੈ ਜਿਵੇਂ ਕਿ ਇਹ ਕੋਈ ਕਾਰਪੋਰੇਟ ਆਫਿਸ ਹੋਵੇ। ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਤੇ ਪੇਰੈਂਟਸ ਦੇ ਨਾਲ ਇਦਾਂ ਦਾ ਬਿਹੇਵ ਕਰਦੇ ਨੇ ਕਿ ਅਸੀਂ ਤੁਹਾਡੇ ਉੱਪਰ ਅਹਿਸਾਨ ਕਰ ਰਹੇ ਹਾਂ, ਤੁਹਾਡੇ ਬੱਚੇ ਨੂੰ ਇੱਥੇ ਐਡਮਿਸ਼ਨ ਦੇ ਕੇ, ਉਸ ਨੂੰ ਇੱਥੇ ਪੜ੍ਹਾ ਕੇ। ਤੇ ਤੁਸੀਂ ਇਹ ਵੀ ਚੀਜ਼ ਨੋਟ ਕੀਤੀ ਹੋਣੀ ਹੈ ਕਿ ਪ੍ਰਾਈਵੇਟ ਸਕੂਲ ਵਾਲਿਆਂ ਦੇ ਕੋਲ ਜਿਹੜੇ ਟੀਚਰ ਹੁੰਦੇ ਨੇ, ਉਹ ਕਿੰਨੇ ਕੁ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ। ਉਹਨਾਂ ਦੀ ਨਾਰਮਲ ਐਜੂਕੇਸ਼ਨ ਹੁੰਦੀ ਹੈ ਤੇ ਬਹੁਤ ਘੱਟ ਉਹਨਾਂ ਨੂੰ ਸੈਲਰੀ ਦਿੱਤੀ ਜਾਂਦੀ ਹੈ, 3 ਤੋਂ 4000 ਜਾਂ 5000 ਤੱਕ। ਕੋਈ ਜ਼ਿਆਦਾ ਹੀ ਵਧੀਆ ਸਕੂਲ ਹੋਵੇ ਜਾਂ ਜ਼ਿਆਦਾ ਹੀ ਵਧੀਆ ਟੀਚਰ ਹੋਵੇ, ਹੋ ਸਕਦਾ ਹੈ ਉਸ ਦੀ ਸੈਲਰੀ 7 ਤੋਂ ਲੈ ਕੇ 10,000 ਤੱਕ ਹੋਵੇ, ਨਹੀਂ ਤਾਂ 5 ਤੋਂ ਲੈ ਕੇ ਥੱਲੇ ਥੱਲੇ ਇਹਨਾਂ ਦੀ ਸੈਲਰੀ ਹੁੰਦੀ ਹੈ। ਤੇ ਇੱਥੇ ਇੱਕ ਚੀਜ਼ ਤੁਸੀਂ ਆਪ ਦੇਖੀ ਹੋਣੀ ਕਿ ਸਰਕਾਰ ਸਕੂਲਾਂ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੰਟਰਫੇਅਰ ਨਹੀਂ ਕਰਦੀ। ਇਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਜ਼ਿਆਦਾਤਰ ਜਿਹੜੇ ਇਹ ਸਕੂਲ ਹੁੰਦੇ ਨੇ, ਜਾਂ ਤਾਂ ਖੁਦ ਪੋਲੀਟੀਸ਼ੀਅਨ ਦੇ ਹੁੰਦੇ ਨੇ, ਜਾਂ ਫਿਰ ਪੋਲੀਟੀਸ਼ੀਅਨਾਂ ਦੇ ਰਿਸ਼ਤੇਦਾਰਾਂ ਦੇ ਹੁੰਦੇ ਨੇ, ਜਾਂ ਫਿਰ ਇਹਨਾਂ ਦੇ ਬਹੁਤ ਵਧੀਆ ਸੰਬੰਧ ਹੁੰਦੇ ਨੇ ਪੋਲੀਟੀਸ਼ੀਅਨ ਦੇ ਨਾਲ। ਤਾਂ ਹੀ ਇਹ ਸਕੂਲ ਵਾਲੇ ਆਪਣੇ ਐਨੂਅਲ ਫੰਕਸ਼ਨਾਂ ਦੇ ਉੱਪਰ ਇਹਨਾਂ ਵੱਡੇ ਵੱਡੇ ਲੀਡਰਾਂ ਨੂੰ ਸਕੂਲ ਦੇ ਵਿੱਚ ਬੁਲਾਉਂਦੇ ਨੇ, ਤਾਂ ਕਿ ਪੇਰੈਂਟਸ ਦੇ ਉੱਪਰ ਪ੍ਰਭਾਵ ਪੈ ਸਕੇ ਕਿ ਇਸ ਸਕੂਲ ਦੀ ਜਿਹੜੀ ਮੈਨੇਜਮੈਂਟ ਹੈ, ਇਹਨਾਂ ਦੇ ਲਿੰਕ ਉੱਪਰ ਤੱਕ ਨੇ। ਤੇ ਇਹ ਜਿਹੜੇ ਲੀਡਰ ਹੁੰਦੇ ਨੇ, ਇਹ ਪੂਰਾ ਧਿਆਨ ਰੱਖਦੇ ਨੇ ਕਿ ਸਰਕਾਰੀ ਸਕੂਲਾਂ ਦੀ ਹਾਲਤ ਕਿਤੇ ਵਧੀਆ ਨਾ ਹੋ ਜਾਵੇ, ਕਿਉਂਕਿ ਨਹੀਂ ਤਾਂ ਬੱਚੇ ਉਧਰ ਸ਼ਿਫਟ ਹੋਣ ਲੱਗ ਜਾਣਗੇ ਤੇ ਪ੍ਰਾਈਵੇਟ ਸਕੂਲਾਂ ਦਾ ਬਿਜ਼ਨਸ ਖੜ ਜਾਵੇਗਾ। ਜਿੰਨੀ ਵੀ ਅਸੀਂ ਰਿਸਰਚ ਕੀਤੀ ਇਹਨਾਂ ਸਕੂਲਾਂ ਨੂੰ ਲੈ ਕੇ, ਇੰਡੀਆ ਦੇ ਵਿੱਚ ਸਾਨੂੰ ਇੱਕ ਵੀ ਸਟੇਟ ਨਹੀਂ ਮਿਲੀ ਜਿਸ ਦੇ ਵਿੱਚ ਇਹ ਚੀਜ਼ ਦਾ ਕੋਈ ਸੋਲੂਸ਼ਨ ਕੱਢਿਆ ਹੋਵੇ। ਹਰ ਇੱਕ ਇੰਡੀਆ ਦੀ ਸਟੇਟ ਦਾ ਇਹੀ ਹਾਲ ਹੈ। ਪੋਲੀਟੀਸ਼ੀਅਨ ਵੀ ਇਹ ਵਧੀ ਹੋਈ ਫੀਸ ਵਾਲੇ ਮੁੱਦੇ ਦੇ ਉੱਪਰ ਬਿਲਕੁਲ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨੇ, ਉਹ ਵਧੀਆ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ, ਉਹਨਾਂ ਨੂੰ ਕੀ ਲੋੜ ਹੈ ਇਹਨਾਂ ਸਕੂਲ ਵਾਲਿਆਂ ਨਾਲ ਪੰਗੇ ਲੈਣ ਦੀ, ਜਦ ਕਿ ਇਹਨਾਂ ਤੋਂ ਤਾਂ ਉਹਨਾਂ ਨੂੰ ਫੰਡ ਮਿਲਦੇ ਨੇ। ਐਜੂਕੇਸ਼ਨ ਦੇ ਨਾਮ ਤੇ ਕਿਹੜਾ ਇੰਡੀਆ ਦੇ ਵਿੱਚ ਵੋਟ ਮਿਲਦੇ ਨੇ, ਤਾਂ ਹੀ ਪੋਲੀਟੀਸ਼ੀਅਨ ਇਹ ਮੁੱਦੇ ਨੂੰ ਹੀ ਨਹੀਂ ਚੱਕਦੇ। ਕੋਈ ਵੀ ਪਾਰਟੀ ਜਦੋਂ ਵੋਟਾਂ ਦੇ ਵਿੱਚ ਖੜਦੀ ਹੈ ਤਾਂ ਉਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਉਹਨਾਂ ਦੀਆਂ ਗੱਲਾਂ ਨੂੰ ਸੁਣਿਓ, ਐਜੂਕੇਸ਼ਨ ਦੇ ਨਾਲ ਰਿਲੇਟਡ ਉਹਨਾਂ ਦਾ ਇੱਕ ਵੀ ਮੁੱਦਾ ਨਹੀਂ ਹੁੰਦਾ। ਤੇ ਜਦੋਂ ਲੋਕ ਬਹੁਤ ਜ਼ਿਆਦਾ ਅੱਕ ਜਾਂਦੇ ਨੇ ਸਰਕਾਰੀ ਸਕੂਲਾਂ ਦੀ ਫੀਸ ਤੋਂ ਜਾਂ ਇਹਨਾਂ ਦੇ ਕੰਮਾਂ ਤੋਂ, ਤਾਂ ਉਹ ਪ੍ਰੋਟੈਸਟ ਕਰਦੇ ਨੇ, ਉਹ ਸਕੂਲ ਦੇ ਮੂਹਰੇ ਖੜਦੇ ਨੇ, ਧਰਨਾ ਲਗਾਉਂਦੇ ਨੇ। ਤੇ ਫਿਰ ਲੀਡਰਾਂ ਨੂੰ ਲੱਗਦਾ ਹੈ ਕਿ ਹੁਣ ਸਹੀ ਸਮਾਂ ਹੈ, ਚਾਰ ਲੋਕ ਵੀ ਇਕੱਠੇ ਹੋਏ ਨੇ ਤੇ ਹੁਣ ਸਾਡੀ ਗੱਲ ਵੀ ਸੁਣੀ ਜਾਵੇਗੀ। ਉਦੋਂ ਕੋਈ ਛੋਟਾ ਮੋਟਾ ਐਕਸ਼ਨ ਲੈ ਕੇ ਉਹਨਾਂ ਲੋਕਾਂ ਨੂੰ ਫਿਰ ਚੁੱਪ ਕਰਾ ਦਿੰਦੇ ਨੇ ਤੇ ਆਪਣੀ ਵਾਹ ਵਾਹ ਖੱਟ ਲੈਂਦੇ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਸਾਰੀ ਚੀਜ਼ ਦਾ ਹੱਲ ਕੀ ਹੈ? ਇਹ ਸਾਰੀ ਚੀਜ਼ ਦਾ ਹੱਲ ਇਹ ਹੈ ਕਿ ਸਰਕਾਰੀ ਸਕੂਲਾਂ ਦੇ ਜਿਹੜੇ ਹਾਲਾਤ ਨੇ, ਉਹ ਬਹੁਤ ਵਧੀਆ ਕੀਤੇ ਜਾਣ। ਜਦੋਂ ਤੱਕ ਸਰਕਾਰੀ ਸਕੂਲਾਂ ਦਾ ਬੁਰਾ ਹਾਲ ਹੋਵੇਗਾ, ਉਦੋਂ ਤੱਕ ਪ੍ਰਾਈਵੇਟ ਸਕੂਲ ਆਪਣੀ ਮਨਮਰਜ਼ੀ ਇਸ ਤਰ੍ਹਾਂ ਹੀ ਕਰਨਗੇ, ਚਾਹੇ ਕੋਈ ਵੀ ਲਾਅ ਆ ਜਾਵੇ, ਕਿਉਂਕਿ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਪਤਾ ਹੈ ਕਿ ਪੇਰੈਂਟਸ ਦੇ ਕੋਲ ਕੋਈ ਵੀ ਆਪਸ਼ਨ ਨਹੀਂ ਹੈ ਸਾਡੇ ਸਕੂਲਾਂ ਤੋਂ ਬਿਨਾਂ, ਉਹਨਾਂ ਨੂੰ ਸਾਡੇ ਸਕੂਲਾਂ ਦੇ ਵਿੱਚ ਹੀ ਆਉਣਾ ਪਵੇਗਾ। ਤੇ ਸਰਕਾਰੀ ਸਕੂਲਾਂ ਦੇ ਹਾਲਾਤ ਕਦੋਂ ਸੁਧਰਨਗੇ? ਸਰਕਾਰੀ ਸਕੂਲਾਂ ਦੇ ਹਾਲਾਤ ਉਦੋਂ ਸੁਧਰਨਗੇ ਜਦੋਂ ਵੋਟਾਂ ਦੇ ਵਿੱਚ ਸਰਕਾਰੀ ਸਕੂਲਾਂ ਦਾ ਕੋਈ ਮੁੱਦਾ ਉੱਠੇਗਾ ਤੇ ਫਿਰ ਇਹ ਕਾਨੂੰਨ ਬਣੇ ਕਿ ਜਿੰਨੇ ਵੀ ਮੰਤਰੀ ਨੇ ਤੇ ਜਿੰਨੇ ਵੀ ਸਰਕਾਰੀ ਬਾਬੂ ਨੇ, ਇਹ ਸਾਰੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਾਉਣਗੇ। ਫਿਰ ਤੁਸੀਂ ਆਪ ਦੇਖੋ ਕਿ ਦਿਨਾਂ ਦੇ ਵਿੱਚ ਹੀ ਜਿਹੜੇ ਇਹ ਸਰਕਾਰੀ ਸਕੂਲ ਨੇ, ਇਹਨਾਂ ਦੇ ਹਾਲਾਤ ਕਿਵੇਂ ਬਦਲਣਗੇ। ਟੀਚਰ, ਇਨਫਰਾਸਟ੍ਰਕਚਰ, ਸਹੂਲਤਾਂ 2 ਦਿਨਾਂ ਦੇ ਵਿੱਚ ਵਿੱਚ ਸਾਰਾ ਕੁਝ ਸਰਕਾਰੀ ਸਕੂਲਾਂ ਦੇ ਵਿੱਚ ਆ ਜਾਵੇਗਾ। ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਧਰਮ ਖਤਰੇ ਦੇ ਵਿੱਚ ਹੈ, ਬੱਚੇ ਜ਼ਿਆਦਾ ਤੋਂ ਜ਼ਿਆਦਾ ਪੈਦਾ ਕਰੇ, ਉਹ ਆਹ ਰਿਪੋਰਟ ਨੂੰ ਦੇਖ ਲੈਣ। ਇੰਡੀਆ ਦੇ ਵਿੱਚ ਹੁਣ ਬੱਚਿਆਂ ਨੂੰ ਪੈਦਾ ਕਰਨ ਦੀ ਦਰ ਹੈ ਜਿਹੜੀ, ਉਹ ਬਹੁਤ ਜ਼ਿਆਦਾ ਘਟਦੀ ਜਾ ਰਹੀ ਹੈ, ਕਿਉਂਕਿ ਮਾਂ-ਬਾਪ ਬੱਚਿਆਂ ਦਾ ਖਰਚਾ ਚੱਕਣ ਦੇ ਵਿੱਚ ਬੇਵਸ ਹੁੰਦੇ ਜਾ ਰਹੇ ਨੇ। ਮਾਂ-ਬਾਪ ਬੱਚਿਆਂ ਨੂੰ ਪੈਦਾ ਹੀ ਨਹੀਂ ਕਰ ਰਹੇ। ਜੇਕਰ ਉਹ ਪੈਦਾ ਕਰ ਰਹੇ ਨੇ ਤਾਂ ਸਿਰਫ ਇੱਕ ਬੱਚਾ ਪੈਦਾ ਕਰ ਰਹੇ ਨੇ ਤੇ ਉਸ ਦੇ ਵਿੱਚ ਹੀ ਉਹ ਕਹਿੰਦੇ ਨੇ ਕਿ ਅਸੀਂ ਸਿਰਫ ਇਸ ਦਾ ਹੀ ਖਰਚਾ ਚੱਕ ਸਕਦੇ ਹਾਂ ਇੰਨੀ ਮਹਿੰਗਾਈ ਦੇ ਵਿੱਚ, ਇਸ ਤੋਂ ਜ਼ਿਆਦਾ ਅਸੀਂ ਬੱਚਾ ਅਫੋਰਡ ਨਹੀਂ ਕਰ ਸਕਦੇ। ਇਦਾਂ ਦੇ ਹਾਲਾਤ ਬਣ ਚੁੱਕੇ ਨੇ ਇੰਡੀਆ ਦੇ, ਸਿਰਫ ਤੇ ਸਿਰਫ education system ਤੇ ਹੈਲਥ ਸਿਸਟਮ ਦੀ ਵਜ੍ਹਾ ਦੇ ਕਾਰਨ ਹੀ। ਅਸੀਂ ਇਹ ਵੀਡੀਓ ਦੇ ਰਾਹੀਂ ਤੁਹਾਡੇ ਸਾਹਮਣੇ ਥੋੜੇ ਜਿਹੇ ਕੁਝ ਤੱਥ ਰੱਖੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੀ ਕੀ ਹਾਲਾਤ ਚੱਲ ਰਹੇ ਨੇ। ਜਿੰਨਾ ਟਾਈਮ ਬੱਚਾ ਪੜ੍ਹਾਈ ਦੇ ਪ੍ਰੈਸ਼ਰ ਸਹਿਣ ਜੋਗਾ ਨਹੀਂ ਹੋ ਸਕਦਾ, ਉਹਦੇ ਉੱਪਰ ਲੱਖਾਂ ਦਾ ਖਰਚਾ ਨਾ ਕਰੋ, ਉਸ ਨੂੰ ਨਾਰਮਲ ਸਕੂਲਾਂ ਦੇ ਵਿੱਚ ਹੀ ਪੜ੍ਹਾਓ। ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਦੇ ਵਿੱਚ ਇੰਨੀ ਕਾਬਲੀਅਤ ਹੈ ਤੇ ਉਹ ਪੜ੍ਹਾਈ ਨੂੰ ਵੀ ਸਹਿ ਸਕਦਾ ਹੈ ਤੇ ਅੱਗੇ ਵੀ ਜਾ ਸਕਦਾ ਹੈ, ਤਾਂ ਉਸ ਸਮੇਂ ਉਸ ਦੇ ਉੱਪਰ ਮੋਟਾ ਖਰਚਾ ਕਰੋ। ਜਿੰਨਾ ਜ਼ਿਆਦਾ ਹੋ ਸਕੇ ਬੱਚੇ ਦੇ ਲਈ ਪੈਸਾ ਜਿਹੜਾ ਤੁਸੀਂ ਸੇਵ ਕਰਕੇ ਰੱਖਣਾ ਹੈ, ਉਹ ਹਾਇਰ ਸਟੱਡੀ ਦੇ ਲਈ ਸੇਵ ਕਰਕੇ ਰੱਖੋ, ਨਾ ਕਿ ਨਰਸਰੀਆਂ ਦੇ ਵਿੱਚ ਤੁਸੀਂ ਉਸ ਦੀ ਲੱਖਾਂ ਦੀ ਫੀਸ ਭਰਦੇ ਜਾਓ ਤੇ ਬਾਅਦ ਦੇ ਵਿੱਚ ਤੁਹਾਡੇ ਪੱਲੇ ਕੱਖ ਨਾ ਰਵੇ। ਇਹ ਸੀ ਜੀ ਕੁਝ fact ਸਕੂਲਾਂ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot TV information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।